ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮਾਣੇ ਮੋਰਚੇ ਦੇ ਵਿੱਚ ਸੰਤ ਬਾਬਾ ਸੁਖਦੇਵ ਸਿੰਘ ਪਟਿਆਲੇ ਵਾਲੇ ਨਾਨਕਸਰ, ਜਿਹੜੇ ਕਾਫੀ ਲੰਮੇ ਸਮੇਂ ਤੋਂ ਮੋਰਚੇ ਦੇ ਨਾਲ ਜੁੜੇ ਹੋਏ ਹਨ ਔਰ ਮੋਰਚੇ ਦਾ ਪੂਰਾ ਸਮਰਪਣ ਕਰਦੇ ਹਨ ਆਪਣੇ ਆਪ ਨੂੰ। ਤੇ ਭਾਈ ਸਾਹਿਬ ਜੀ ਅੱਜ ਮੋਰਚੇ ਦੇ ਵਿੱਚ ਪਹੁੰਚੇ ਸਨ। ਭਾਈ ਸਾਹਿਬ ਜੀ, 1 ਸਾਲ ਪੂਰਾ ਹੋਣ ਵਾਲਾ ਹੈ ਮੋਰਚੇ ਨੂੰ, ਜੋ 12 ਅਕਤੂਬਰ ਤੋਂ ਲੱਗਾ ਸੀ। ਸੋ ਇਸ ਸੰਬੰਧ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਬੇਨਤੀ ਇਹੀ ਕਰਨੀ ਚਾਹੁੰਦਾ ਵੀ ਸਾਡਾ ਸਿੱਖ ਕੌਮ ਦਾ ਇਤਿਹਾਸ ਹੈ ਜਿਹੜਾ, ਉਹ ਸੰਘਰਸ਼ ਨਾਲ ਭਰਿਆ ਤੇ ਇਹ ਵੀ ਅਸੀਂ ਸੰਘਰਸ਼ ਕਰ ਰਹੇ ਹਾਂ। ਉਹ ਵੱਖਰੀ ਗੱਲ ਹੈ ਵੀ ਸਾਲ ਹੋ ਗਿਆ ਸੰਘਰਸ਼ ਕਰਦਿਆਂ ਨੂੰ। ਇਹ ਤਾਂ ਇੱਕ ਸਾਲ ਸੰਘਰਸ਼ ਨੂੰ ਹੋਇਆ। ਪਿਛਲੇ ਸਮੇਂ ਦੇ ਇਤਿਹਾਸ ਨੂੰ ਨਿਗਾਹ ਮਾਰੀਏ ਤੇ ਅਸੀਂ 100 ਸਾਲ ਹੋ ਗਏ ਸਾਨੂੰ ਸੰਘਰਸ਼ ਕਰਦਿਆਂ ਨੂੰ। ਜੇ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਸਾਡੀ ਸਾਰੀ ਕੌਮ ਸੰਘਰਸ਼ ਹੀ ਕਰਦੀ ਤੁਰੀ ਆਉਂਦੀ ਹੈ, ਉਹ ਵੀ ਇੱਕ ਸੰਘਰਸ਼ ਹੈ ਜਿਹੜਾ ਅੱਜ ਵੀ ਹੋ ਰਿਹਾ। 100 ਸਾਲ ਹੋ ਗਿਆ ਸੰਘਰਸ਼ ਹੁੰਦੇ ਨੂੰ, ਉਹ ਅੱਜ ਵੀ ਜਾਰੀ ਹੈ। ਜਿਵੇਂ ਉਹ 100 ਸਾਲ ਦੇ ਵਿੱਚ ਅੱਜ ਤੱਕ ਉਹ ਜਾਰੀ ਹੈ ਨਾ, ਇਹ ਇੱਕ ਸਾਲ ਤੋਂ ਜਾਰੀ ਹੈ। ਸੰਘਰਸ਼ ਕੌਮ ਦੇ ਇਸੇ ਤਰ੍ਹਾਂ ਚੱਲਦੇ ਰਹਿਣਗੇ। ਸਾਡਾ ਇਹੀ ਮਕਸਦ ਹੈ, ਸੱਤ ਦੇ ਨਾਲ ਖੜ੍ਹੇ ਰਹਿਣਾ, ਸੱਚ ਦੇ ਨਾਲ ਖੜ੍ਹੇ ਰਹਿਣਾ ਤੇ ਸੱਚ ਦੇ ਅਧੀਨ ਹੋ ਕੇ ਚੱਲਣਾ, ਸੱਚ ਦੇ ਨਾਲ ਹੋ ਕੇ ਚੱਲਣਾ। ਸਾਡੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੱਚ ਦਾ ਪ੍ਰਚਾਰ, ਸੱਚ ਦਾ ਪਸਾਰ ਕੀਤਾ ਹੈ, ਸੱਚ ਦਾ ਉਪਦੇਸ਼ ਦਿੱਤਾ ਹੈ ਤੇ ਅਸੀਂ ਸੱਚ ਦੇ ਉਪਦੇਸ਼ ਨੂੰ ਦ੍ਰਿੜਾਉਂਦੇ ਹੋਏ ਆਪਣਾ ਜੀਵਨ ਸਾਰਾ ਗੁਜ਼ਾਰਦੇ ਹਾਂ। ਇੱਕ ਸਾਲ ਨਹੀਂ, ਸਾਡੀ ਉਮਰ ਭਾਵੇਂ 20 ਸਾਲ ਹੈ, 50 ਸਾਲ ਹੈ, 70 ਸਾਲ ਹੈ, 80 ਸਾਲ ਹੈ, ਕਈ ਵਾਰੀ ਸਾਰਾ ਸਾਰਾ ਜੀਵਨ ਸੰਘਰਸ਼ ਲੰਘ ਜਾਂਦਾ ਹੈ ਤੇ ਉਹ ਸੰਘਰਸ਼ ਜਿਹੜੇ ਚੱਲਦੇ ਰਹਿੰਦੇ ਆ। ਪਰ ਸਾਡਾ ਸੰਘਰਸ਼ ਸਿਰਫ ਸੱਤ ਦੇ ਨਾਲ ਰਹਿਣਾ, ਸੱਤ ਦੇ ਨਾਲ ਖੜ੍ਹਨਾ ਤੇ ਭਾਵੇਂ ਅਖੀਰਲੇ ਦਮ ਤੱਕ ਇਸੇ ਤਰ੍ਹਾਂ ਹੀ ਨਿਭ ਜੇ। ਸੱਚੇ ਪਾਤਸ਼ਾਹ ਕਿਰਪਾ ਕਰਨ। ਬੇਸ਼ੱਕ ਸਾਲ ਪੂਰਾ ਹੋ ਗਿਆ, ਪਰ ਫਿਰ ਵੀ ਇਹ ਜਿਹੜਾ ਸੰਘਰਸ਼ ਹੈ ਸਾਡਾ ਇਸੇ ਤਰ੍ਹਾਂ ਜਾਰੀ ਰਹੇਗਾ, ਜਿੰਨਾ ਚਿਰ ਸਾਡੇ ਸਤਿਗੁਰਾਂ ਦੇ ਅਦਬ ਦੇ ਵਾਸਤੇ ਕਾਨੂੰਨ ਪਾਸ ਨਹੀਂ ਹੋ ਜਾਂਦਾ, ਮੰਨ ਨਹੀਂ ਲਿਆ ਜਾਂਦਾ, ਓਨਾ ਚਿਰ ਸੰਘਰਸ਼ ਸਾਡਾ ਇਸੇ ਤਰ੍ਹਾਂ ਚੱਲਦਾ ਰਹੇਗਾ। ਅਸੀਂ ਸੰਘਰਸ਼ ਕਰਦੇ ਰਵਾਂਗੇ, ਭਾਵੇਂ ਸਾਰੀ ਜ਼ਿੰਦਗੀ ਲੱਗ ਜੇ। ਪਰ ਅਸੀਂ ਅਪੀਲ ਕਰਦੇ ਹਾਂ ਸੰਗਤ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਦੇਖੋ, ਇਹ ਜਿਹੜਾ ਮੁੱਦਾ ਹੈ ਨਾ, ਇਹ ਮੁੱਦਾ ਕੋਈ ਕਿਸੇ ਇੱਕ ਵਿਅਕਤੀ ਨਾਲ ਨਹੀਂ ਜੁੜਿਆ, ਕਿਸੇ ਇੱਕ ਧਰਮ ਨਾਲ ਨਹੀਂ ਜੁੜਿਆ, ਕਿਸੇ ਇੱਕ ਫਿਰਕੇ ਨਾਲ ਨਹੀਂ ਜੁੜਿਆ, ਕਿਸੇ ਇੱਕ ਪੱਖ ਨਾਲ ਨਹੀਂ ਜੁੜਿਆ। ਇਹ ਸਾਰੇ ਧਰਮਾਂ ਦਾ ਮੁੱਦਾ ਹੈ। ਸਾਡੀ ਮੰਗ ਹੈ ਵੀ ਜਿੰਨੇ ਵੀ ਹਿੰਦੁਸਤਾਨ ਦੇ ਧਰਮ ਪ੍ਰਚਲਿਤ ਨੇ, ਕਿਸੇ ਵੀ ਧਰਮ ਦੇ ਗ੍ਰੰਥ ਦੀ ਕੋਈ ਬੇਅਦਬੀ ਕਰਦਾ ਹੈ ਤੇ ਉਸ ਬੇਅਦਬੀ ਕਰਨ ਵਾਲੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਹੀ ਸਾਡੀ ਮੰਗ ਹੈ। ਤੇ ਇਹ ਮੰਗ ਸਾਡੀ ਕੋਈ ਅਨੋਖੀ ਨਹੀਂ ਹੈ ਵੀ ਕੋਈ ਦੁਨੀਆ ਨੂੰ ਜਾਂ ਸਾਡੇ ਸਮਾਜ ਦੇ ਉਲਟ ਕੋਈ ਸਾਡੀ ਸੋਚ ਜਾਂ ਮੰਗ ਹੈ ਸਾਡੀ। ਨਹੀਂ, ਸਾਡੀ ਇਕੱਲਿਆਂ ਦੀ ਮੰਗ ਨਹੀਂ, ਇਹ ਸਾਰੇ ਸਮਾਜ ਦੀ ਮੰਗ ਹੈ। ਤੇ ਅਸੀਂ ਜਿੰਨੇ ਚਿਰ ਸਾਡੀ ਮੰਗ ਪੂਰੀ ਨਹੀਂ ਹੁੰਦੀ, ਸਾਡੇ ਇਸੇ ਤਰ੍ਹਾਂ।